ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅੱਜ ਆਪਾਂ ਖੜੇ ਆ ਮੋਗੇ ਸ਼ਹਿਰ ਦੇ ਵਿੱਚ। ਤੇ ਮੋਗੇ ਸ਼ਹਿਰ ਦੇ ਵਿੱਚ ਆਪਾਂ ਤੁਹਾਨੂੰ ਪਹਿਲਾਂ ਬਾਗ ਗਲੀ ਵਿਖਾਈ ਸੀ, ਮੋਗੇ ਸ਼ਹਿਰ ਦੇ ਆਪਾਂ ਮੇਨ ਬਾਜ਼ਾਰ ਦੀ ਜਿਹੜੀ ਸੈਰ ਕਰਵਾਈ ਸੀ। ਤੇ ਅੱਜ ਆਪਾਂ ਤੁਹਾਨੂੰ ਲੈ ਕੇ ਪਹੁੰਚੇ ਹੋਏ ਆ ਤਪਤੇਜ ਸਿੰਘ ਮਾਰਕੀਟ। ਆ ਸਾਹਮਣੇ ਜਿਹੜਾ ਬੋਰਡ ਲੱਗਿਆ ਹੋਇਆ ਸਾਈਨ, ਤੇ ਇਹ ਹੈਗਾ ਜਿਹੜਾ ਰੋਡ, ਇਹ ਹੈਗਾ ਕੋਟਕਪੂਰੇ ਵਾਲਾ ਪੁਰਾਣਾ ਰੋਡ ਆ ਜਿਹੜਾ ਮੋਗੇ ਤੋਂ ਜਾਂਦਾ ਵਾ। ਤੇ ਇਹਦੇ ਵਿੱਚ ਜਿਹੜਾ ਆਪਾਂ ਸ਼ੁਰੂ 'ਚ ਗੱਲ ਕਰੀਏ ਤੇ ਇਹ ਕੱਪੜੇ ਦੀਆਂ ਹੀ ਦੁਕਾਨਾਂ ਜਿਹੜੀਆਂ ਮੇਨ ਆ ਇੱਥੇ। ਤੇ ਇਹਦੇ ਵਿੱਚ ਮਨੀਗ੍ਰਾਮ ਵਾਲੇ ਵੀ ਜੱਗੇ ਬੈਠੇ ਹੁੰਦੇ ਆ, ਮੇਨ ਮੇਨ ਦੋ ਤਿੰਨ ਜਗ੍ਹਾ ਤੇ ਹੈਗੇ ਆ। ਤੇ ਵੈਸੇ ਇਹ ਜਿਹੜੀ ਕੱਪੜੇ ਦੀ ਮੇਨ ਮਾਰਕੀਟ ਆ, ਜੈਂਟਸ ਕੱਪੜਾ, ਯਾਨੀ ਕਿ ਜਿਹੜੇ ਆਪਣੇ ਆਪਣੇ ਜੈਂਟਸ ਆ ਜਾਂ ਮੰਨ ਲਓ ਹਨਾ ਮੁੰਡੇ ਖੁੰਡੇ ਆ, ਤੇ ਉਹਨਾਂ ਵਾਸਤੇ ਇਹ ਜਿਹੜੀ ਕੱਪੜੇ ਦੀ ਜਿਹੜੀ ਇਹ ਮੇਨ ਜਿਹੜੀ ਮਾਰਕੀਟ ਆ, ਇਹਦੇ ਵਿੱਚ ਤੁਹਾਨੂੰ ਜਿਹੜਾ ਹਰ ਪਾਸੇ ਵਿਆਹ ਸ਼ਾਦੀਆਂ ਲਈ ਤੇ ਮੰਨ ਲਓ ਕਾਲਜ ਲਈ ਜਾਂ ਟੂਰਿਸਟ ਮਤਲਬ ਉਹ ਤੁਹਾਨੂੰ ਇੱਥੋਂ ਕੱਪੜੇ ਵਧੀਆ ਮਿਲ ਜਾਣਗੇ ਤੇ ਸਮੇਂ-ਸਮੇਂ ਦੇ ਹਿਸਾਬ ਨਾਲ। ਤੇ ਇੱਕ ਗੱਲ ਹੋਰ ਆ ਬਈ, ਜੇ ਮੰਨ ਲਓ ਤੁਸੀਂ ਜੀਨ ਦੀ ਪੈਂਟ ਸ਼ਰਟ ਜਾਂ ਮੈਂ ਕੋਈ ਹੋਰ ਲੈਂਦੇ ਆ ਤੇ ਤੁਹਾਨੂੰ ਇੱਥੇ ਥਾਂ ਥਾਂ ਤੇ ਜਿਹੜੇ ਟੇਲਰ ਬੈਠੇ ਵੀ ਮਿਲ ਜਾਣਗੇ। ਤੇ ਇਧਰਲੇ ਪਾਸੇ ਵੇਖੋ, ਆ ਸਾਰਾ ਜਿਹੜਾ ਇਹ ਕੱਪੜਾ ਲੱਗਿਆ ਹੋਇਆ। ਹੁਣ ਤਾਂ ਠੰਡ ਦਾ ਸੀਜ਼ਨ ਆ ਗਿਆ ਸਰਦੀ ਦਾ, ਤੇ ਇਸੇ ਕਰਕੇ ਜਿਹੜਾ ਹੁਣ। ਤੇ ਇਧਰਲੇ ਪਾਸੇ ਆ ਵੇਖੋ ਬਈ, ਟਾਈਆਂ ਦੀ ਦੁਕਾਨ ਆ ਤੇ ਇਧਰ ਪਰਫਿਊਮ ਪਏ ਆ। ਤੇ ਆਹ ਦੇਖੋ, ਪਰਫਿਊਮ ਵਾਲੀਆਂ ਦੁਕਾਨਾਂ ਵੀ ਹੈਗੀਆਂ। ਤੇ ਵਿੱਚ ਵਿੱਚ ਅਲੱਗ-ਅਲੱਗ ਇੱਕ ਦੋ ਦੁਕਾਨਾਂ ਨੂੰ ਛੱਡ ਕੇ, ਤੇ ਨਹੀਂ ਤਾਂ ਤੁਹਾਨੂੰ ਇੱਥੇ ਜ਼ਿਆਦਾਤਰ ਟੇਲਰ ਵੀ ਮਿਲ ਜਾਣਗੇ। ਤੇ ਤੁਸੀਂ ਬਾਹਰ ਜਾਣ ਦੀ ਤੁਹਾਨੂੰ ਲੋੜ ਨਹੀਂ, ਇੱਥੋਂ ਹੀ ਜੀਨ ਦੀ ਪੈਂਟ ਲਾਉਣੇ ਤਾਂ ਉਹ ਤੁਸੀਂ ਇੱਥੋਂ ਸੈੱਟ ਜਾਂ ਸ਼ਰਟ ਲੈਣੇ, ਭੀੜੀ ਕਰਾਉਣੀ ਆ, ਖੁੱਲੀ ਕਰਾਉਣੀ ਆ, ਉਹ ਤੁਸੀਂ ਇੱਥੋਂ ਹੀ ਜਿਹੜਾ ਕਰਵਾ ਸਕਦੇ ਹੋ। ਆਹ ਸਾਹਮਣੇ ਵੇਖ ਲਓ, ਇੱਧਰਲੇ ਪਾਸੇ ਕੋਟ ਪੈਂਟਾਂ ਵਾਲੀ ਜਿਹੜੀ ਹੈਗੀ ਆ ਇੱਕ ਸ਼ਾਪ, ਤੇ ਟਾਈਆਂ ਬੈਲਟਾਂ ਵਾਲੀਆਂ ਹੈਗੀਆਂ। ਤੇ ਵਧੀਆ ਜਿਹੜਾ ਮਤਲਬ ਮੁੰਡਿਆਂ ਖੁੰਡਿਆਂ ਲਈ ਇਹ ਜਿਹੜੀਆਂ ਹੈਗੀ ਆ ਮਾਰਕੀਟ। ਤੇ ਇਹਦੇ ਵਿੱਚ ਤੁਹਾਨੂੰ ਜ਼ਿਆਦਾਤਰ ਕੱਪੜੇ ਜਿਹੜੇ ਮਿਲਣਗੇ, ਕਿਉਂਕਿ ਲਗਭਗ ਇਹਦੇ ਵਿੱਚ 100 ਤੋਂ 150 ਦੁਕਾਨ ਜਿਹੜੀ ਹੈਗੀ ਆ, ਤੇ ਉਹ 100 150 ਦੇ ਵਿੱਚੋਂ ਲਗਭਗ ਤੁਹਾਨੂੰ 130 ਤੋਂ 40 ਦੁਕਾਨਾਂ ਜਿਹੜੀਆਂ ਕੱਪੜੇ ਵਾਲੀਆਂ ਜਿਹੜੀਆਂ ਮਿਲ ਜਾਣਗੀਆਂ। ਆਹ ਦੇਖੋ, ਵੱਡੇ ਵੱਡੇ ਜਿਹੜੇ ਇੱਥੇ ਸ਼ੋਰੂਮ ਬਣੇ ਹੋਏ ਆ। ਤੇ ਆ ਇੱਧਰਲੇ ਵੇਖੋ ਸਾਹਮਣੇ, ਤੇ ਆਹ ਬਾਈ ਵੀ ਇੱਥੇ ਟੇਲਰ ਦਾ ਕੰਮ ਕਰਦਾ ਬਾਈ। ਤੇ ਤੁਹਾਨੂੰ ਪੰਜ ਸੱਤ ਮੈਂ ਤੁਹਾਨੂੰ ਟੇਲਰ ਵੀ ਵਿਖਾਏ ਇਹਦੇ ਵਿੱਚ ਹਨਾ। ਤੇ ਇਧਰਲੇ ਪਾਸੇ ਵੀ ਪਰਫਿਊਮਾਂ ਦੀ ਦੁਕਾਨ ਆ ਜਾਂਦੀ ਆ। ਤੇ ਆ ਸਾਹਮਣੇ ਤੇ ਇਧਰਲੇ ਪਾਸੇ ਵੀ ਜਿਹੜੇ ਸੁਪਰ ਫਾਈਨ ਵਾਲੇ ਆ ਗਏ ਆ। ਜਿੱਧਰ ਮਰਜ਼ੀ ਵੀ ਵੇਖ ਲਓ ਦੋਨੇ ਪਾਸੇ ਹਨਾ। ਤੇ ਇਧਰਲੇ ਪਾਸੇ ਸਾਰਾ ਕੱਪੜਾ ਆ। ਜਿਹੜੇ ਬੈਗ ਜਿਹੜੇ ਅੱਜ ਕੱਲ੍ਹ ਹਨਾ ਫੋਰਨ ਜਾਣ ਵਾਸਤੇ ਮੁੰਡੇ ਬੰਨ੍ਹਦੇ ਹੁੰਦੇ ਆ, ਜਾਂ ਤਾਂ ਲੱਕ ਤੇ ਬੰਨ੍ਹਦੇ ਆ ਜਾਂ ਮਤਲਬ ਮੋਢੇ ਤੇ ਟੰਗ ਲੈਂਦੇ ਆ, ਉਹ ਵੀ ਇੱਥੇ ਮਿਲ ਜਾਣਗੇ। ਇਧਰਲੇ ਪਾਸੇ ਵੇਖੋ, ਆ ਵੀ ਕੱਪੜਾ ਹੀ ਆ। ਤੇ ਨਾਲ ਨਾਲ ਤੁਹਾਨੂੰ ਆਸੇ-ਪਾਸੇ ਜਾਣ ਦੀ ਲੋੜ ਨਹੀਂ, ਤੁਹਾਨੂੰ ਟੇਲਰ ਵੀ ਇੱਥੇ ਹੀ ਗਲੀ ਦੇ ਵਿੱਚ ਮਿਲ ਜਾਣਗੇ। ਅੱਜ ਕੱਲ੍ਹ ਜਿਹੜੇ ਮੁੰਡੇ ਕਾਲਜ ਕੂਲਜ 'ਚ ਜਾਂਦੇ ਆ, ਉਹ ਪੈਂਟਾਂ ਸ਼ਰਟਾਂ ਲੈਂਦੇ ਆ ਜਾਂ ਵਿਆਹ ਸ਼ਾਦੀਆਂ ਲਈ, ਉਹ ਇੱਥੇ ਹੀ ਸੈਟਿੰਗ ਕਰਾ ਲੈਂਦੇ ਆ। ਸਾਹਮਣੇ ਆ ਜਾਂਦਾ ਜਿਹੜਾ।